ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਮੇਰੇ YouTube channel Sandeep Creations ਤੇ। ਹਾਂਜੀ, ਹਾਜ਼ਰ ਹੋਏ ਹਾਂ ਜੀ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਜਿਹਦੇ ਵਿੱਚ ਤੁਹਾਨੂੰ ਅਸੀਂ ਹੋਰ ਨਵੇਂ ਡਿਜ਼ਾਈਨ ਦਿਖਾਵਾਂਗੇ। ਇਸ ਵੀਡੀਓ ਵਿੱਚ ਅਸੀਂ ਇੱਕ ਡਿਜ਼ਾਈਨ ਤਿਆਰ ਕੀਤਾ ਹੈ ਤੇ ਅਸੀਂ ਵੱਖਰੇ ਵੱਖਰੇ ਕਲਰਾਂ ਉੱਪਰ ਤਿਆਰ ਕੀਤਾ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਹੜੇ ਕਲਰ ਉੱਪਰ ਕਿੱਦਾਂ ਦਾ ਡਿਜ਼ਾਈਨ ਬਣਿਆ ਹੈ ਔਰ ਕਿੱਦਾਂ ਦੇ ਕਲਰ ਲੱਗ ਕੇ ਕਿੱਦਾਂ ਦੀ ਗ੍ਰੇਸ ਆਈ ਹੈ ਸੂਟ ਦੀ। ਹਾਂਜੀ, ਇਹ ਡਿਜ਼ਾਈਨ ਅਸੀਂ ਕਾਟਨ ਦੇ ਫੈਬਰਿਕ ਤੇ ਰੈਡੀ ਕੀਤਾ ਆ। ਇਹ ਇਹਦੇ ਕੋਨਿਆਂ ਤੇ ਵਰਕ ਆਏਗਾ ਤੇ ਨਾਲ ਇਹਦੇ ਫੋਰ ਸਾਈਡ ਕੱਟ ਵਰਕ ਬਣਿਆ ਹੋਇਆ ਹੈ। ਇਹ ਬੈਕ ਸਾਈਡ ਦਾ ਕੱਟ ਵਰਕ ਆਏਗਾ, ਨਾਲ ਇਹ ਕੰਮ ਜਿਹੜਾ ਇਹਦੇ ਬਾਜੂ ਤੇ ਆਏਗਾ। ਬਹੁਤ ਹੀ ਪਿਆਰਾ ਵਰਕ ਤੇ ਬਹੁਤ ਹੀ ਪਿਆਰੇ ਜਿਹੜੇ ਕਲਰ ਖਿੜ ਕੇ ਸੂਟ ਦੇ ਉੱਪਰ ਆਏ ਆ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੈ। ਹਾਂਜੀ, ਇੱਕ ਸੂਟ ਅਸੀਂ ਇਹ ਰੈਡੀ ਕੀਤਾ ਆ, ਪਰਪਲ ਕਲਰ ਉੱਪਰ ਕੀਤਾ ਆ। ਇਹਦਾ ਕੋਨਿਆਂ ਵਿੱਚ ਕੰਮ ਆਏਗਾ, ਨਾਲ ਇਹਦੇ ਕੱਟ ਵਰਕ ਕੀਤਾ। ਇਹ ਬੈਕ ਸਾਈਡ ਦਾ ਕੱਟ ਵਰਕ ਆਏਗਾ। ਬਹੁਤ ਪਿਆਰਾ ਸੂਟ ਬਣਿਆ ਹੈ। ਇਹ ਕੰਮ ਇਹਦੀਆਂ ਬਾਜੂ ਉੱਪਰ ਆਏਗਾ। ਬਹੁਤ ਪਿਆਰਾ ਸੂਟ ਬਣਿਆ ਹੈ ਔਰ ਕਲਰ ਵੀ ਬਹੁਤ ਸੋਹਣੇ ਉੱਪਰ ਉੱਠੇ ਆ। ਇਹ ਡਿਜ਼ਾਈਨ ਅਸੀਂ ਤਿੰਨ ਸੂਟਾਂ ਉੱਪਰ ਰੈਡੀ ਕੀਤਾ ਆ, ਵੱਖਰੇ ਵੱਖਰੇ ਕਲਰਸ ਉੱਪਰ। ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਤਿੰਨੇ ਡਿਜ਼ਾਈਨ ਦਿਖਾਵਾਂਗੇ। ਇੱਕ ਡਿਜ਼ਾਈਨ, ਕਲਰ ਅਲੱਗ-ਅਲੱਗ ਨੇ। ਹਾਂਜੀ, ਸੇਮ ਡਿਜ਼ਾਈਨ ਅਸੀਂ ਇੱਕ ਇਹ ਪਿਸਤਾ ਕਲਰ ਤੇ ਰੈਡੀ ਕੀਤਾ ਆ। ਜਿਹੜਾ ਪਹਿਲਾਂ ਸੀਗਾ ਥੋੜਾ ਲਾਈਟ ਸੀਗਾ ਕਲਰ, ਇਹ ਥੋੜਾ ਜਿਹਾ ਉਹਦੇ ਤੋਂ ਡਾਰਕ ਪਿਸਤਾ ਆ। ਕਲਰਾਂ 'ਚ ਵੀ ਥੋੜਾ ਬਹੁਤਾ ਫਰਕ ਆ, ਸੇਮ ਕਲਰ ਲਾਏ ਆ। ਬਹੁਤ ਸੋਹਣਾ ਡਿਜ਼ਾਈਨ ਬਣਿਆ ਆ। ਡਿਜ਼ਾਈਨ ਸੇਮ ਆ, ਕਲਰ ਦੇ ਬਸ ਚੇਂਜ ਆ। ਬੈਕ ਸਾਈਡ ਦਾ ਕੱਟ ਵਰਕ, ਕੋਨਿਆਂ ਤੇ ਫਲਾਰ ਨਾਲ ਕੱਟ ਵਰਕ, ਇਦਾਂ ਹੀ ਬਾਜੂ ਤੇ ਸੇਮ ਡਿਜ਼ਾਈਨ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੈ। ਤੁਸੀਂ ਕਿਸੇ ਵੀ ਕਲਰ ਉੱਪਰ ਬਣਵਾ ਸਕਦੇ ਹੋ। ਜੋ ਕਲਰ ਵੀ ਤੁਹਾਨੂੰ ਪਸੰਦ ਹੈ, ਉਹ ਕਲਰ ਦੇ ਉੱਪਰ ਤੁਸੀਂ ਇਹ ਡਿਜ਼ਾਈਨ ਨੂੰ ਬਣਵਾ ਸਕਦੇ ਹੋ। ਇਹ ਡਿਜ਼ਾਈਨ ਬਣਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਡਿਸਕ੍ਰਿਪਸ਼ਨ ਵਿੱਚ ਸਾਡਾ ਫੋਨ ਨੰਬਰ ਦਿੱਤਾ ਹੋਇਆ ਹੈ। ਤੁਸੀਂ ਸਾਨੂੰ ਕੰਟੈਕਟ ਕਰਕੇ ਸਾਡੇ ਕੋਲ ਇਵੇਂ ਦੇ ਡਿਜ਼ਾਈਨ ਬਣਵਾ ਸਕਦੇ ਹੋ। ਧੰਨਵਾਦ ਜੀ।